ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਛੋਟੀਆਂ-ਛੋਟੀਆਂ ਜਾਣਕਾਰੀਆਂ ਦਿੰਦਾ ਰਹਿਣਾ। ਜਿਵੇਂ ਪਹਿਲਾਂ ਮੈਂ ਇੱਕ ਜਾਣਕਾਰੀ ਦਿੱਤੀ ਸੀ ਭਿੰਡੀ ਦੇ ਬਾਰੇ, ਮੈਂ ਕਿਹਾ ਸੀ ਵੀ 3-4 ਲੱਖ ਰੁਪਏ ਦੀ ਭਿੰਡੀ ਕਿਵੇਂ ਕੱਢੀਏ। ਦੇਖੋ ਜੀ, ਮੈਂ ਬਿਜਾਈ ਦਾ ਤਰੀਕਾ ਸਾਰਾ ਕੁਝ ਦੱਸਿਆ ਸੀ। ਵਿੱਚ ਵਿੱਚ ਜ਼ਿਮੀਂਦਾਰ ਭਰਾ ਤਾਂ ਮੰਨਦੇ ਵੀ ਨੇ ਵੀ ਹਾਂ ਵੀ ਨਿਕਲ ਆਉਂਦੀ ਆ, ਵਿੱਚ ਵਿੱਚ ਅੜਦੇ ਸੀਗੇ। ਦੇਖੋ ਜੀ, ਇਹ ਤਾਂ ਬਾਕੀ ਤਾਂ ਰੇਟ ਤੇ ਆ, ਰੇਟ ਕਿਵੇਂ ਆਉਂਦਾ। ਜੇਕਰ ਆਪਾਂ ਨੂੰ ਰੇਟ ਵਧੀਆ ਮਿਲ ਗਿਆ ਤਾਂ ਹੋਣੀ ਹੈ ਜੀ। ਵਿੱਚ ਵਿੱਚ ਵੀਰਾਂ ਦੇ ਫੋਨ ਆਏ ਵੀ ਤੋੜਨੀ ਔਖੀ ਆ। ਦੇਖੋ ਵੀਰੇ, ਜਦੋਂ ਕੋਈ ਐ ਤਾਂ ਫਿਰ ਜੇ ਤੁਸੀਂ ਗੱਲ ਕਰਦੇ ਹੋ ਤਾਂ ਸਭ ਤੋਂ ਸੌਖੀ ਤਾਂ ਕਣਕ ਤੇ ਝੋਨੇ ਹੀ ਆ। ਜੇਕਰ ਤੁਸੀਂ ਨੇ 2 ਰੁਪਈਏ ਕਮਾਉਣੇ ਨੇ ਤਾਂ ਮਿਹਨਤ ਤਾਂ ਤੁਹਾਨੂੰ ਕਰਨੀ ਪਊ। ਜਿਹੜੇ ਜ਼ਿਮੀਂਦਾਰ ਮਿਹਨਤ ਕਰਦੇ ਨੇ ਉਹ 2 ਰੁਪਈਏ ਵਧੀਆ ਕਮਾਉਂਦੇ ਨੇ। ਉਹਨਾਂ ਨੂੰ ਕਿਸੇ ਨੂੰ ਪ੍ਰੂਫ ਦੇਣ ਦੀ ਲੋੜ ਨਹੀਂ ਵੀ ਅਸੀਂ ਇੰਨੀ ਇਨਕਮ ਕਰਦੇ ਆ, ਐਵੇਂ ਕਰਦੇ ਆ, ਕਿਉਂਕਿ ਉਹਨਾਂ ਨੂੰ ਕੀ ਲੋੜ ਆ, ਉਹਨਾਂ ਨੂੰ ਆਪਣਾ ਵਧੀਆ ਹੋ ਰਹੀ ਹੈ ਇਨਕਮ, ਉਹਨਾਂ ਨੂੰ ਕੀ ਦਿੱਕਤ ਹੈ ਕਿਸੇ ਪ੍ਰਕਾਰ ਦੀ। ਠੀਕ ਹੈ, ਵਿੱਚ ਵਿੱਚ ਕਈ ਵਾਰੀ ਰੇਟ ਮੰਦੇ ਆ ਜਾਂਦੇ ਨੇ ਤਾਂ ਘਾਟੇ ਵੀ ਉਹਨਾਂ ਨੂੰ ਹੀ ਪੈਂਦੇ ਨੇ, ਜਿਵੇਂ ਹੁਣ ਗੋਭੀ ਦਾ ਪਿਆ। ਦੇਖੋ ਜੀ, ਇਹ ਭਿੰਡੀ ਲਗਭਗ 35-40 ਦਿਨਾਂ ਦੀ ਹੋ ਚੁੱਕੀ ਹੈ ਜੀ। ਅੱਜ ਤਰੀਕ ਹੈਗੀ ਹੈਗੀ, ਤੁਸੀਂ ਮੰਨ ਕੇ ਚੱਲੋ ਜੀ 11 ਮਾਰਚ ਹੈ ਜੀ, ਤੇ ਇਸ ਨੂੰ ਪਾਣੀ ਲਾਇਆ ਗਿਆ ਜੀ। ਤੇ ਸਭ ਤੋਂ ਵੱਡੀ ਜਿਹੜੀ ਮੈਂ ਤੁਹਾਨੂੰ ਇਸ ਦੇ ਉੱਤੇ ਵੀਡੀਓ ਬਣਾਉਣ ਦਾ ਮਤਲਬ ਮੇਰਾ ਮੇਨ ਗੱਲ ਕੀ ਆ ਵੀ ਮੈਂ ਵੀਡੀਓ ਕਿਉਂ ਬਣਾ ਰਿਹਾ, ਇਹਦੇ ਉੱਤੇ ਨਾ ਜੀ ਸੁੰਡੀ ਦਾ ਅਟੈਕ ਆ ਚੁੱਕਿਆ। ਤੁਸੀਂ ਇਸ ਦੇ ਉੱਤੇ ਜੇਕਰ ਤੁਹਾਨੂੰ ਲੱਗਦਾ ਵੀ ਸੁੰਡੀ ਹੈਗੀ ਆ, ਤੁਸੀਂ ਨੇ ਦੇਖ ਲਈ ਸੁੰਡੀ ਕਿਤੇ, ਸੁੰਡੀ ਦੀ ਨਿਸ਼ਾਨੀ ਕੀ ਆ? ਪੱਤਿਆਂ ਦੇ ਵਿੱਚ ਸੁਰਾਖ ਹੋਣਗੇ ਜੀ, ਪੱਤਿਆਂ ਦੇ ਵਿੱਚ ਸੁਰਾਖ ਹੋਣਗੇ, ਤੁਹਾਨੂੰ ਸੁੰਡੀ ਨਹੀਂ ਦਿਖਦੀ। ਉਹ ਸੁੰਡੀ ਪੂਰਾ ਬੂਟਾ ਹੀ ਖਾ ਜਾਂਦੀ ਆ, ਬਾਅਦ ਦੇ ਵਿੱਚ ਸਿੱਧੀ ਹੋ ਜਾਂਦੀ ਆ। ਉਦੋਂ ਬਾਅਦ ਜ਼ਿਮੀਂਦਾਰ ਭਰਾ ਫਿਰ ਦੇਖਦਾ ਰਹਿੰਦਾ ਵੀ ਆਪਣੇ ਤਾਂ ਬੂਟੇ ਬਹੁਤ ਘੱਟ ਨੇ, ਸਿੱਧੀ ਰਹਿ ਗਈ, ਐ ਹੋ ਗਈ, ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਤੁਸੀਂ ਇਸ ਲਈ ਸੁੰਡੀ ਦਾ ਨਿਰੀਖਣ ਕਰੋ। ਜੇਕਰ ਨਿਰੀਖਣ ਕਰਕੇ ਤੁਹਾਨੂੰ ਸੁੰਡੀ ਪਾਈ ਜਾਂਦੀ ਹੈ, ਪੱਤਿਆਂ ਦੇ ਵਿੱਚ ਸੁਰਾਖ ਮਿਲਦੇ ਨੇ, ਤਾਂ ਤੁਸੀਂ ਇਸ ਨੂੰ ਦੇ ਵਿੱਚ ਗਿੱਲ ਹੈਗੀ ਆ ਤਾਂ ਤੁਸੀਂ ਇਸ ਦੇ ਉੱਤੇ ਸਪਰੇਅ ਕਰਨੀ ਆ। ਸਪਰੇਅ ਕਰੋ ਜੀ ਐਮਾਮੈਂਟਿਨ ਬੈਂਜੋਏਟ 20 ਗ੍ਰਾਮ 15 ਲੀਟਰ ਵਾਲੇ ਪੰਪ ਦੇ ਵਿੱਚ ਪਾ ਕੇ ਸਪਰੇਅ ਕਰੋ। ਸੁੰਡੀ ਦਾ ਅਟੈਕ ਆ ਜੇ ਤਾਂ ਸੁੰਡੀ ਨੂੰ ਉਹ ਵੀ ਕੰਟਰੋਲ ਕਰ ਦੂ। ਜੇਕਰ ਤੁਸੀਂ ਕੋਰਾਜਨ ਵੀ ਕਰ ਸਕਦੇ ਹੋ, ਉਹ ਵੀ ਕਰ ਦੂ। ਤੇ ਉਸ ਤੋਂ ਬਾਅਦ ਤੁਸੀਂ ਮਹਿੰਗੀਆਂ ਜਾਓ ਤਾਂ ਟਰੇਸਰ ਡੈਲੀਗੇਟ ਵੀ ਕਰ ਸਕਦੇ ਹੋ। ਤੇ ਜਦੋਂ ਤੁਸੀਂ ਸਪਰੇਅ ਕਰਤੀ ਤਾਂ ਦੂਸਰੇ ਦਿਨ ਤੁਹਾਡਾ ਜਾਂ ਤੀਸਰੇ ਦਿਨ ਤੁਸੀਂ ਨੇ 2-3 ਦਿਨ ਲਗਾਤਾਰ ਦੇਖਣਾ, ਕਿਉਂਕਿ ਕੁਝ ਦਵਾਈਆਂ ਐਵੇਂ ਵੀ ਨੇ, ਇਹ ਸੁੰਡੀ ਫਿਰਦੀ ਰਹਿੰਦੀ ਆ ਪਰ ਉਸ ਨੂੰ ਚੰਗੀ ਤਰ੍ਹਾਂ ਮਤਲਬ ਖਤਮ, ਜਿਵੇਂ ਆਪਾਂ ਕਹਿ ਦਈਏ ਵੀ ਸੁੰਡੀ ਭੁੱਖੀ ਮਰ ਕੇ ਫੇਰ ਮਰਦੀ ਆ, ਯਾਨੀ ਲੱਗ ਜਾਂਦੇ ਨੇ ਕਈ ਵਾਰੀ 3 ਦਿਨ। ਤੁਸੀਂ ਆਪਣੀ ਫਸਲ ਤੇ ਚੈੱਕ ਕਰਦੇ ਰਹਿਣਾ ਵੀ ਸੁੰਡੀ ਮਰ ਗਈ, ਕਿਉਂਕਿ ਅੱਜ ਦਾ ਟਾਈਮ ਆ ਨਾ ਜਿਹੜਾ, ਸੁੰਡੀ ਵੀ ਕਈ ਪ੍ਰਕਾਰ ਦੀ ਆਉਂਦੀ ਆ।
ਕਈ ਵਾਰ ਕੋਰਾਜਨ ਨਾਲ ਜਾਂ ਐਮਾਮੈਂਟਿਨ ਨਾਲ ਨਹੀਂ ਮਰਦੀ, ਫਿਰ ਹੋਰ ਦਵਾਈਆਂ ਦਾ ਸਹਾਰਾ ਲੈਣਾ ਪੈਂਦਾ। ਇਸ ਕਰਕੇ ਤੁਸੀਂ ਆਪਣੀ ਫਸਲ ਨੂੰ ਦੇਖਦੇ ਰਹਿਣਾ, ਕੱਲੀ ਦਵਾਈ ਦੇ ਸਿਰ ਤੇ ਨਹੀਂ ਵੀ ਆਪਾਂ ਨੇ ਦਵਾਈ ਛਿੜਕਤੀ ਤਾਂ ਸੁੰਡੀ ਮਰੀ ਜਾਣੀ ਆ। ਇਹਦੇ ਵਿੱਚ ਦੁਕਾਨਦਾਰਾਂ ਦਾ ਵੀ, ਭਰਾਵਾਂ ਦਾ ਕੋਈ ਕਸੂਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਸੁੰਡੀ ਕਿਹੜੀ ਕਿਸਮ ਦੀ ਆ। ਸੁੰਡੀ ਪੰਜ ਸੱਤ ਪ੍ਰਕਾਰ ਦੀ ਪਾਈ ਜਾਂਦੀ ਆ ਆਪਣੇ। ਕਈ ਦਵਾਈਆਂ ਦੋ ਤਿੰਨ ਪ੍ਰਕਾਰ ਦੀਆਂ ਸੁੰਡੀਆਂ ਮਾਰਦੀ ਆ, ਕੋਈ ਚਾਰ ਪ੍ਰਕਾਰ ਦੀਆਂ ਮਾਰਦੀ ਆ, ਐ ਅਲੱਗ-ਅਲੱਗ ਆ। ਤੇ ਕਿਸੇ ਦਵਾਈ ਦਾ ਕਿਸੇ ਦੇ ਉੱਤੇ ਰਿਜ਼ਲਟ ਵਧੀਆ। ਅੰਡੋਕਸਾ ਤੇ ਅੰਡੋਕਸਾ ਹੁੰਦੀ ਹੈ, ਜਿਵੇਂ ਅੰਡੋਕਸਾ ਵੀ ਮਾਰ ਦਿੰਦੀ ਹੈ, ਉਹ ਅਮਰੀਕਨ ਸੁੰਡੀ ਮਾਰਦੀ ਸੀ ਵਧੀਆ। ਜਿਵੇਂ ਉਹਨੂੰ ਅੰਡੋਕਸਾ ਨੂੰ ਵਾਂਟ ਦੇ ਨਾਂ ਤੇ ਆਇਆ ਕਰਦੀ ਸੀ ਪਹਿਲਾਂ ਡੂਪੌਂਟ ਦੀ। ਐਂ ਕਾਫੀ ਤਰ੍ਹਾਂ ਦੀਆਂ ਮਤਲਬ ਦਵਾਈਆਂ ਨੇ, ਤੁਸੀਂ ਉਹਨਾਂ ਨੂੰ ਦੇਖਣਾ। ਤੇ ਜਿਵੇਂ ਤੁਸੀਂ ਇਸ ਤੇ ਐਮਾਮੈਂਟਿਨ ਛਿੜਕ ਕੇ ਦੇਖ ਲਓ, ਸਸਤੀ ਦਵਾਈ ਆ, ਜੇਕਰ ਉਸ ਦੇ ਵਧੀਆ ਰਿਜ਼ਲਟ ਆ ਗਏ ਤਾਂ ਤੁਸੀਂ ਬਸ ਤੁਹਾਨੂੰ ਲੋੜ ਨਹੀਂ ਸੁੰਡੀ ਵਾਸਤੇ। ਬਾਕੀ ਤੁਸੀਂ ਇਸ ਦੇ ਉੱਤੇ ਤੇਲੇ ਦਾ ਵੀ ਨਿਰੀਖਣ ਕਰਨਾ ਵੀ ਤੇਲਾ ਹੈਗਾ ਜਾਂ ਨਹੀਂ ਹੈਗਾ। ਤੇ ਹੋਰ ਜਿਵੇਂ ਕੋਈ ਨਦੀਨ ਨੇ ਕਿਸੇ ਪ੍ਰਕਾਰ ਦੇ, ਤਾਂ ਨਦੀਨਾਂ ਦੀ ਸਫਾਈ ਕਰਾਉਣ ਦਾ ਪੂਰਾ ਵਧੀਆ ਟਾਈਮ ਹੈਗਾ ਜੀ, ਹੁਣ ਤੁਸੀਂ ਨਦੀਨਾਂ ਦੀ ਸਫਾਈ ਕਰਾ ਸਕਦੇ ਹੋ। ਇਸ ਤਰ੍ਹਾਂ ਮੈਂ ਤੁਹਾਨੂੰ ਜਿਵੇਂ ਭਿੰਡੀ ਦੀ ਫਸਲ ਤੇ ਪਹਿਲਾਂ ਵੀ ਦੋ ਵੀਡੀਓ ਪਾ ਚੁੱਕਿਆ, ਅੱਜ ਤੀਜੀ ਵੀਡੀਓ ਪਾ ਰਿਹਾ। ਇਸ ਤਰ੍ਹਾਂ ਮੈਂ ਵੀਡੀਓ ਬਣਾ ਬਣਾ ਕੇ ਪਾਉਂਦਾ ਰਹਿਣਾ ਤੇ ਪਾਉਂਦਾ ਵੀ ਰਹਾਂਗਾ, ਜਿਵੇਂ ਤੁਸੀਂ ਮੈਨੂੰ ਵਧੀਆ ਹੁੰਗਾਰਾ ਦੇ ਰਹੇ ਹੋ। ਮੈਂ ਜਦੋਂ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਲੱਗਦੀ ਹੈ ਤਾਂ ਕਿਸਾਨ ਵੀਰਾਂ ਨੂੰ ਯਾਦ ਕਰਾਉਣਾ। ਜਿਵੇਂ ਹੁਣ ਤੁਸੀਂ ਦੇਖੋ, ਸੁੰਡੀ ਮਾਰਨ ਦਾ ਤੁਹਾਨੂੰ ਸਾਰਿਆਂ ਨੂੰ ਲਗਭਗ ਪਤਾ ਹੀ ਆ ਵੀ ਕਿਵੇਂ ਮਾਰਨੀ ਹੈ, ਤਾਂ ਤੁਸੀਂ ਬਸ ਸਪਰੇਅ ਕਰੋ, ਸੁੰਡੀ ਆ ਗਈ। ਮੇਨ ਗੱਲ ਇਹ ਆ, ਹੋਰ ਕੋਈ ਇਹ ਤੇ ਜ਼ਿਆਦਾ ਫੰਗੀਸਾਈਡ ਦੀ ਲੋੜ ਨਹੀਂ ਹੁੰਦੀ। ਇਹ ਤੇ ਥ੍ਰਿਪ ਵੀ ਆਉਂਦਾ ਤੇ ਮੈਟ ਵੀ ਆਉਂਦੀ ਆ, ਉਹ ਅੱਗੇ ਜਾ ਕੇ ਆਉਣੀ ਆ, ਹਜੇ ਆਉਣੀ ਨਹੀਂ। ਤੇ ਤੁਸੀਂ ਇਸ ਤਰ੍ਹਾਂ ਕਰਕੇ ਆਪਣੀ ਭਿੰਡੀ ਨੂੰ ਸੁੰਡੀ ਤੋਂ ਬਚਾਓ ਅਤੇ ਚੰਗਾ ਰੇਟ, ਚੰਗਾ ਝਾੜ ਪਾਓ। ਮੈਂ ਉਮੀਦ ਰੱਖਦਾ ਵੀ ਤੁਹਾਨੂੰ ਵਧੀਆ ਪੈਸੇ ਬਣਨਗੇ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਤੇ ਮੈਂ ਤੁਹਾਡਾ Onkar Singh, plant info channel ਤੋਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੇਕਰ ਕਰ ਰੱਖਿਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਇੰਨਾ ਕੁਝ ਕਹਿੰਦਾ ਹੋਇਆ, ਧੰਨਵਾਦ।